ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਆਪਣਾ ਜਿਹੜਾ ਪ੍ਰੋਟੈਸਟ ਹੈ, ਅੱਜ ਇਹੀ ਕਰਨਾ।
ਥੋੜਾ ਪਿੱਛੇ ਕਰ ਲਾ।
ਪੰਜਾਬ ਸਰਕਾਰ ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਭਾਰਤ ਸਰਕਾਰ ਮੁਰਦਾਬਾਦ।
ਕਿਸਾਨ ਭਰਾਵੋ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਦੇ ਘਾਟੇ ਨੂੰ ਕੌਣ ਜ਼ਿੰਮੇਵਾਰ ਹੈ? ਇਸ ਘਾਟੇ ਨੂੰ ਦੱਸੋ ਕੌਣ ਜ਼ਿੰਮੇਵਾਰ ਹੈ? ਹਰ ਸਾਲ ਜਦੋਂ ਕੋਈ ਗੋਲੇ ਪੈ ਗਏ ਜਾਂ ਕੋਈ ਨਾ ਕੋਈ ਨੁਕਸਾਨ ਹੋ ਗਿਆ।
ਬਹੁਤ ਹੀ ਸਤਿਕਾਰਯੋਗ, ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਮਸਲਾ ਅੱਜ ਨਹੀਂ ਇਹ ਹੱਲ ਹੋਣਾ, ਇਹਨੂੰ 2-3 ਦਿਨ ਲੱਗਣੇ ਆ। ਇਹ ਆਪਣੇ ਜਿਹੜਾ ਸੰਘਰਸ਼ ਦਾ ਕੰਮ ਹੈ, ਉਹ ਲਗਾਤਾਰ ਜਾਰੀ ਰਹਿਣਾ। ਅੱਜ ਸ਼ਾਮ ਤੱਕ ਸਾਰਿਆਂ ਨੇ ਦੁਬਾਰੇ ਚਲਾਕੀ ਸਾਹਿਬ ਨਾਲ ਤੇ ਮੇਰੇ ਨਾਲ ਸੰਪਰਕ ਕਰਨਾ, ਅਸੀਂ ਵੀ ਕਰਾਂਗੇ। ਜੋ ਵੀ ਸੰਯੁਕਤ ਮੋਰਚੇ ਦੀ ਮੀਟਿੰਗ ਦੇ ਵਿੱਚ ਅੱਜ ਫੈਸਲਾ ਹੁੰਦਾ, ਉਹ ਤੁਹਾਡੇ ਕੋਲ ਸੰਦੇਸ਼ ਆਵੇਗਾ। ਉਹ ਸੰਦੇਸ਼ ਦੇ ਮੁਤਾਬਕ ਆਪਣਾ ਜਿਹੜਾ ਅਗਲਾ ਐਕਸ਼ਨ ਹੈ, ਉਹ ਜਾਰੀ ਰਹੇਗਾ। ਐਕਸ਼ਨ ਹੈ ਜਿਹੜੇ, ਉਹ ਤੋਂ ਵੀ ਸਖਤ ਹੋਣੇ ਆ, ਕਿਉਂਕਿ ਸਾਰਾ ਪੰਜਾਬ ਹੋਰ ਜਾਮ ਕਰਨ ਦੀ ਪ੍ਰਪੋਜ਼ਲ ਹੈ। ਉਹਦੇ 'ਚ ਕੀ ਫੈਸਲਾ ਹੋਊਗਾ, ਤੁਹਾਨੂੰ ਦੱਸਾਂਗੇ। ਹੁਣ ਮੈਂ ਬੇਨਤੀ ਕਰਾਂਗਾ ਐਸਡੀਓ ਸਾਹਿਬ ਨੂੰ, ਉਹਨਾਂ ਕੋਲ ਜੋ ਵੀ ਖਰੀਦ ਸੰਬੰਧੀ ਇਨਫੋਰਮੇਸ਼ਨ ਹੈ, ਉਹ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ। ਐਸਡੀਓ ਸਾਹਿਬ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਇਹੀ ਬੇਨਤੀ ਕਰਨਾ ਹੈ, ਪ੍ਰਧਾਨ ਸਾਹਿਬ ਨੂੰ ਵੀ ਦੱਸ ਰਿਹਾ ਸੀ ਮੈਂ ਕਿ ਵੀ ਸਾਡੀਆਂ ਨਾ 3-4 ਦਿਨਾਂ ਤੋਂ ਮੀਟਿੰਗਾਂ ਡਿਸਟ੍ਰਿਕਟ ਲੈਵਲ ਤੇ ਵੀ ਚੱਲ ਰਹੀਆਂ, ਸਰਕਾਰ ਲੈਵਲ ਤੇ ਵੀ ਚੱਲ ਰਹੀਆਂ, ਤੁਹਾਨੂੰ ਜ਼ਿਆਦਾ ਪਤਾ ਹੈ ਸਰਕਾਰ ਲੈਵਲ ਦਾ। ਅਸੀਂ ਸਬ ਡਿਵੀਜ਼ਨ ਲੈਵਲ ਤੇ ਵੀ ਮਿਲਰਸ ਨਾਲ, ਆੜ੍ਹਤੀਆਂ ਨਾਲ ਮੀਟਿੰਗ ਕਰ ਲਈ ਹੈ, ਕਿਸਾਨ ਵੀ ਆਏ ਸੀਗੇ ਤੇ ਡਿਸਟ੍ਰਿਕਟ ਲੈਵਲ ਤੇ ਵੀ ਡੀਸੀ ਸਾਹਿਬ ਬਹੁਤ ਐਫਰਟਸ ਪਾ ਰਹੇ ਆ। ਉਮੀਦ ਆ ਵੀ ਇੱਕ ਅੱਧੇ ਦਿਨ ਦੇ ਵਿੱਚ ਮਾਮਲਾ ਸੌਰਟ ਆਊਟ ਹੋ ਜਾਊਗਾ। ਬਾਕੀ ਅਸੀਂ ਲੋਕਲ ਲੈਵਲ ਤੇ ਦੇਖਦੇ ਹਾਂ, ਪ੍ਰਧਾਨ ਸਾਹਿਬ ਨੇ ਜਿਵੇਂ ਧਿਆਨ ਦਿਵਾਇਆ ਸੀ ਵੀ ਸਾਡੀਆਂ ਟਰਾਲੀਆਂ ਖੜੀਆਂ, ਤੁਸੀਂ ਲੋਕਲ ਲੈਵਲ ਤੇ ਕੀ ਕਰ ਸਕਦੇ ਆ, ਥੋੜ੍ਹਾ ਜਿਹਾ ਸਾਨੂੰ ਟਾਈਮ ਦਿਓ, ਸ਼ਾਮ ਤੱਕ ਦਾ ਕੋਈ ਨਾ ਕੋਈ ਹੱਲ ਲੱਭਦੇ ਹਾਂ ਵੀ ਲੋਕਲ ਲੈਵਲ ਤੇ ਆਪਾਂ ਕੀ ਕਰ ਸਕਦੇ ਹਾਂ। ਠੀਕ ਹੈ, ਬਾਕੀ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ, ਤੁਹਾਡਾ ਕੰਸਰਨ ਜੈਨੂਇਨ ਹੈ, ਜ਼ਰੂਰਤ ਆ ਵੀ ਹੁਣ ਆਪਾਂ ਕੋਈ ਨਾ ਕੋਈ ਡਿਸੀਜਨ ਲੈਣਾ ਪਊਗਾ, ਅਸੀਂ ਲਵਾਂਗੇ ਡਿਸੀਜਨ, ਬਸ 1-2 ਦਿਨ ਲੱਗ ਸਕਦੇ, ਇਸ ਤੋਂ ਜ਼ਿਆਦਾ ਨਹੀਂ। ਬਾਕੀ ਜਿਹੜੀ ਤੁਹਾਨੂੰ ਬੇਨਤੀ ਕੀਤੀ ਸੀ, ਮੈਂ ਖੁਸ਼ ਹਾਂ ਵੀ ਨਮੀ ਵਾਲਾ ਨਹੀਂ ਲੈ ਕੇ ਆਉਣਾ ਜ਼ਿਆਦਾ। ਤੁਸੀਂ ਆਲਰੇਡੀ ਦੱਸੀ ਹੈ ਨਾ ਵੀ 13-14 ਤੋਂ ਵੱਧ ਨਮੀ ਹੈ ਨਹੀਂ। ਇੱਕ ਦੀ ਆਈ ਸੀ, 18 ਵਾਲੀ ਦੀ ਟਰਾਲੀ ਆਈ ਸੀਗੀ, ਬਟ ਅਸੀਂ ਮਨਾ ਨਹੀਂ ਕਰ ਰਹੇ ਹਾਂ ਉਸ ਚੀਜ਼ ਨੂੰ, ਕਿਉਂਕਿ ਪ੍ਰੋਬਲਮ ਕਿਸਾਨਾਂ ਨੂੰ ਆਊਗੀ ਬਾਅਦ ਦੇ ਵਿੱਚ। ਜੇ ਕੁਛ ਗਿੱਲੀ ਆ ਜਾਊਗੀ, ਜੀਰੀ ਆ ਜਾਊਗੀ, ਉਹ ਸੁੱਕਣ 'ਚ ਟਾਈਮ ਲੈਂਦੀ ਆ, ਫਿਰ ਤਾਂ ਚਾਰ ਪੰਜ ਕਿਸਾਨ ਹੀ ਮੰਡੀ ਭਰ ਦੇਣਗੇ, ਬਾਕੀ ਨੂੰ ਦਿੱਕਤ ਹੋ ਜਾਊਗੀ।
ਉਹ ਜਿਹੜੀ 18 ਵਾਲੀ ਹੈ ਨਾ ਜੀ, ਉਹ ਤਾਂ ਆਪਾਂ ਤਾਰਾਂਗੇ, ਪੱਖਾ ਲੱਗਣਾ, ਉਹ 17 ਤੇ ਵੀ।
ਹਾਂਜੀ, ਉਹ ਮੈਂ ਤਾਂ ਹੀ ਕਹਿ ਤਾ ਵੀ ਮੰਡੀ ਹਜੇ ਖਾਲੀ ਪਈ ਹੈ, ਵੀ ਇੱਕ ਟਰਾਲੀ ਆ ਗਈ, ਚਲੋ ਉਹਨੂੰ ਵਾਪਸ ਨਾ ਕਰੀਏ।
ਬਾਕੀ ਇਹੀ ਬੇਨਤੀ ਹੈ ਵੀ ਜੀਰੀ ਤੁਸੀਂ 17 ਤੋਂ ਘੱਟ ਵਾਲੀ ਲੈ ਕੇ ਆਉਣੀ ਹੈ, 17 ਮੈਕਸਿਮਮ ਲਿਮਿਟ ਹੈਗੀ, ਉਨੀ ਲੈ ਕੇ ਨਾ ਤੁਹਾਨੂੰ ਦਿੱਕਤ ਨਾ ਹੋਵੇ। ਤੇ ਇਹਦਾ ਹੱਲ ਜਦੋਂ ਹੀ ਨਿਕਲ ਗਿਆ ਆਪਣਾ, ਅੱਜ ਜਾਂ ਕੱਲ ਦੇ ਵਿੱਚ ਆਪਣੀ ਸਟਾਰਟ ਹੋ ਜਾਊਗਾ ਸਾਰਾ ਪ੍ਰੋਸੈਸ। ਠੀਕ ਹੈ।
ਇਹ ਟਰਾਲੀਆਂ ਰੋਕ ਲਈ ਅਸੀਂ ਸ਼ਾਮ ਨੂੰ ਭਰਾਉਂਦੇ ਆ ਜਾਂ ਕੀ ਕਰੋ, ਦੱਸੋ ਜੀ ਅਸੀਂ।
ਜੇ ਤੁਸੀਂ ਟਰਾਲੀਆਂ ਉੱਥੇ ਖੜੀਆਂ ਕਰਨੀਆਂ ਤਾਂ ਕਰ ਦਿਓ, ਕੋਈ ਦਿੱਕਤ ਨਹੀਂ, ਮੰਡੀ 'ਚ ਖੜੀਆਂ ਕਰ ਦਿਓ।
ਨਹੀਂ ਤੇ ਸ਼ਾਮ ਨੂੰ ਜਿਹੜੀ ਸਾਡੀ
ਮੈਂ ਗੱਲ ਕਰਦਾ ਹਾਂ, ਮੌਇਸਚਰ ਦਾ ਤਾਂ ਕੋਈ ਦਿੱਕਤ ਨਹੀਂ, ਕਵਰ ਕਰ ਸਕਦੇ ਹੋ ਤੁਸੀਂ ਇਹਨੂੰ।
ਹਾਂ, ਬਿਲਕੁਲ। ਨਹੀਂ ਨਹੀਂ ਨਹੀਂ, ਗੱਲ ਸਭ ਦੀ ਬੇਨਤੀ ਹੈ ਜੀ ਜਿਹੜੀ ਇਹ ਜੇ ਤਾਂ ਆਪਾਂ ਸ਼ਾਮ ਨੂੰ ਭਰਾਵਾਂਗੇ, ਫਿਰ ਤਾਂ ਆਪਾਂ ਇਹਨੂੰ ਰੋਕ, ਮੇਰੀ ਬੇਨਤੀ, ਅਦਰਵਾਈਜ਼ ਜੇ ਨਹੀਂ ਤਾਂ ਫਿਰ ਇੱਕ ਸਾਨੂੰ ਟਾਈਮ ਦੇ ਦਿਓ ਵੀ ਕੱਲ ਨੂੰ ਆ ਜਾਓ, ਫਿਰ ਅਸੀਂ ਆਪਣੀਆਂ ਟਰਾਲੀਆਂ ਜਿਹੜੀਆਂ ਸਾਡੀਆਂ ਘਰਾਂ 'ਚ ਖੜੀਆਂ ਸੀ ਉਹ ਵੀ ਲੈ।
ਹਾਂ, ਚਾਦਰ ਪਾ ਕੇ ਕਵਰ ਕਰ ਦਿਓ, ਮੌਇਸਚਰ ਤੋਂ ਬਦਲਣਾ। ਹਾਂਜੀ, ਮੈਂ 2 ਘੰਟੇ 'ਚ ਗੱਲ ਕਰਦਾ। ਚਲੋ ਤੁਸੀਂ ਵਾਪਸ ਲੈ ਜਾਓ ਹੁਣ, ਤੇ ਮੈਂ 2 ਘੰਟੇ 'ਚ ਗੱਲ ਕਰਨਾ, ਡਿਸਟ੍ਰਿਕਟ ਡੀ ਸਾਹਿਬ ਨਾਲ ਮੀਟਿੰਗ ਕਰ ਲੈਣੇ, ਫਿਰ ਲੋਕਲ ਲੈਵਲ ਤੇ ਕੀ ਗੱਲ।
ਹਾਂ, ਨਹੀਂ ਅਸੀਂ 2 ਘੰਟੇ ਰੋਕ ਲੈਂਦੇ ਜੇ ਨਹੀਂ।
ਨਹੀਂ, ਕੋਈ ਨਾ, ਨਾ ਰੋਕੋ, ਆ ਹੀ ਜਾਣੀ ਹੈ, ਕਿੰਨੀ ਕੁ 4-5 ਕਿਲੋਮੀਟਰ ਦਾ ਫਰਕ ਪੈਣਾ।
ਨਹੀਂ, ਹਾਂ, 4-5 ਕਿਲੋਮੀਟਰ ਦਾ ਕੋਈ ਦਿੱਕਤ ਨਹੀਂ।
ਹਾਂ, ਆ ਜਾਣਗੇ, ਅੱਧੇ ਘੰਟੇ ਵਾਪਸ ਆ ਜਾਣਗੇ। ਠੀਕ ਹੈ। ਹਾਂ ਹਾਂਜੀ,
ਪਰ ਇੱਕ ਹੋਰ ਗੱਲ ਹੈ ਜੀ, ਅਸੀਂ 17 ਤੋਂ ਵੱਧ ਤਾਂ ਅਸੀਂ ਹੈ ਨਹੀਂ, ਜੇ 17 ਤੋਂ ਘੱਟ ਕੇ 13 ਭਰਾ ਗਈ ਫਿਰ ਸਾਨੂੰ ਕੋਈ ਇਨਸੈਂਟਿਵ ਦਿਓ?
ਹਾਂ ਹਾਂ, ਤੁਹਾਡੇ ਪ੍ਰਧਾਨ ਸਾਹਿਬ।
ਦੱਸੋ ਜੀ, ਬੋਲੋ ਜੀ। ਤੁਹਾਨੂੰ ਇਹ ਪਹਿਲਾਂ ਵੀ ਤੁਹਾਡੇ ਰਾਹੀਂ ਪੰਜਾਬ ਸਰਕਾਰ ਨੂੰ, ਐਡਮਿਨਿਸਟ੍ਰੇਸ਼ਨ ਨੂੰ ਇਹ ਕਿਹਾ ਗਿਆ ਸੀ ਵੀ 5 ਤਰੀਕ ਤੱਕ ਸਾਡੀ ਖਰੀਦ ਦਾ ਸੁਚਾਰੂ ਢੰਗ ਨਾਲ ਪ੍ਰਬੰਧ ਕਰੋ, ਕੋਈ ਜ਼ਿਮੀਂਦਾਰ ਪਰੇਸ਼ਾਨ ਨਾ ਹੋਵੇ, ਕੋਈ ਆੜ੍ਹਤੀ ਭਰਾ ਹੈ ਜੇ ਉਹਨਾਂ ਦੀ ਕੋਈ ਮੰਗਾਂ ਪੈਂਡਿੰਗ ਨੇ ਉਹਨਾਂ ਦੀ ਗੱਲ ਸੁਣੀ ਜਾਵੇ। ਬਹੁਤ ਵੱਡੀ ਗੱਲ ਹੈ ਜਿਹੜੀ ਸਾਡੀ ਸ਼ੈਲਰ ਇੰਡਸਟਰੀ ਹੈ। ਅਸੀਂ ਇਹ ਸਮਝਦੇ ਹਾਂ ਵੀ ਜਿਹੜਾ ਸ਼ੈਲਰ ਉਦਯੋਗ ਹੈ, ਜੇ ਉਹਨਾਂ ਨੂੰ ਚਾਰ ਪੈਸੇ ਬਚਣਗੇ ਤਾਂ ਉਹ ਅੱਗੇ ਸ਼ੈਲਰ ਲਾਉਣਗੇ, ਤਾਂ ਇਹ ਸਾਡੀਆਂ ਫਸਲਾਂ ਨੇ ਵਿਕਣਾ। ਜਿਹੜਾ ਸੁਣਨ ਵਿੱਚ ਆਉਂਦਾ ਹੈ ਵੀ ਪਿਛਲੇ ਸਾਲ ਦਾ ਪੰਜਾਬ ਦੇ ਸਾਰੇ ਗਡਾਊਨ ਚੌਲ ਨਾਲ ਭਰੇ ਪਏ ਹੈ, ਸ਼ੈਲਰ ਵਾਲਿਆਂ ਕੋਲ ਚੌਲ ਭਰੇ ਪਏ ਹੈ। ਜਿਹੜਾ ਅੱਜ ਦੇ ਉਤਸ਼ਾਹ ਦੇ ਸਮੇਂ ਵਿੱਚ ਐਡਾ ਮਾਯੂਸੀ ਦਾ ਆਲਮ ਹੈ, ਅੱਜ ਅਸੀਂ ਜੀਰੀ ਖੇਤ ਵੱਲ ਜਾਣ ਨੂੰ ਜੀ ਨਹੀਂ ਕਰਦਾ, ਭੈ ਆਉਂਦੀ ਹੈ ਵੀ ਜੀਰੀ ਪੱਕੀ ਖੜੀ ਹੈ, ਇਹਨੂੰ ਵੱਢ ਕੇ ਲਿਜਾਵਾਂਗੇ ਕਿੱਥੇ। ਪੰਜਾਬ ਸਰਕਾਰ ਦਾ ਬਹੁਤ ਵੱਡਾ ਫੇਲਿਅਰ ਹੈ ਆ। ਬਿਲਕੁਲ ਭਰ ਸੀਜ਼ਨ ਦੇ ਵਿੱਚ ਇਲੈਕਸ਼ਨਾਂ ਵੱਲ ਸਾਡਾ ਧਿਆਨ ਡਾਈਵਰਟ ਕਰਨ ਵਾਸਤੇ ਇਲੈਕਸ਼ਨਾਂ ਰੱਖਤੀਆਂ, ਪਰ ਅੱਜ ਪੰਜਾਬ 'ਚ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਲੁਧਿਆਣੇ ਹੋ ਰਹੀ ਹੈ। ਅੱਜ ਦੇ ਦਿਨ ਸਾਰੇ ਪੰਜਾਬ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਵੱਲੋਂ ਸਾਰੇ ਪੰਜਾਬ ਦੇ ਵਿੱਚ ਇਦਾਂ ਦਾ ਹੀ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਜਿਹੜਾ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਦੇ ਵਿੱਚ ਅੱਜ ਪਾਸ ਹੋ ਜਾਂਦਾ ਹੈ, ਇਹ ਪ੍ਰਸ਼ਾਸਨ, ਇਹ ਪੰਜਾਬ ਸਰਕਾਰ ਯਾਦ ਰੱਖਣ, ਸਾਰੇ ਹੀ ਪੰਜਾਬ ਜਾਮ ਹੋ ਜਾਊਗਾ, ਕਿਸੇ ਬੰਦੇ ਨੂੰ ਇੱਕ ਇੰਚ ਕਰ ਤੋਂ ਤੁਰ ਨਹੀਂ ਸਕਦਾ। ਸਾਡੀ ਇੱਕ ਤੁਹਾਡੇ ਰਾਹੀਂ ਬੇਨਤੀ ਹੈ ਸਾਰੇ ਬਾਜ਼ਾਰ ਵਾਲਿਆਂ ਨੂੰ ਇਹ ਪ੍ਰੋਬਲਮ ਕੋਈ ਸਾਡੀ ਇਕੱਲਿਆਂ ਦੀ ਨਹੀਂ ਵੀ ਸਾਡੀ ਜੀਰੀ ਨਹੀਂ ਵਿਕਦੀ। ਜੇ ਸਾਡੀ ਜੀਰੀ ਦਾ ਨੁਕਸਾਨ ਹੁੰਦਾ, ਉਹਦਾ ਅਸਰ ਬਾਜ਼ਾਰ ਤੇ ਵੀ ਪੈਣਾ ਹੈ। ਕਿਸੇ ਨੇ ਕਰਿਆਨਾ ਖਰੀਦਣ ਨਹੀਂ ਆਉਣਾ, ਕਿਸੇ ਨੇ ਕੱਪੜਾ ਖਰੀਦਣ ਨਹੀਂ ਆਉਣਾ, ਕਿਸੇ ਨੇ ਮਨਿਆਰੀ ਦਾ ਸਮਾਨ ਖਰੀਦਣ ਨਹੀਂ ਆਉਣਾ, ਕਿਸੇ ਨੂੰ ਲੋਹਾ ਨਹੀਂ ਖਰੀਦਣਾ, ਕਿਤੇ ਸੀਮੈਂਟ ਨਹੀਂ ਖਰੀਦਣਾ। ਇਹ ਮੈਂ ਤੁਹਾਡੇ ਰਾਹੀਂ ਬੇਨਤੀ ਕਰੂੰਗਾ ਵੀ ਉਹਨਾਂ ਦਾ ਵੀ ਫਰਜ਼ ਬਣਦਾ ਵੀ ਜੇ ਅੱਜ ਕਿਸਾਨੀ ਸੰਕਟ ਵਿੱਚ ਹੈ, ਮਜ਼ਦੂਰ ਸੰਕਟ ਵਿੱਚ ਹੈ, ਤਾਂ ਜਿਹੜੇ ਸ਼ਹਿਰ ਨਿਵਾਸੀ ਆ ਉਹਨਾਂ ਨੂੰ ਅੱਜ ਸਮੁੱਚੇ ਪੰਜਾਬ ਨਾਲ ਖੜਨਾ ਚਾਹੀਦਾ, ਕਿਉਂਕਿ ਜਿਹੜੀ ਪੰਜਾਬ ਦੀ ਸਾਰੀ ਅਰਥ ਵਿਵਸਥਾ ਹੈ ਉਹ ਕਿਸਾਨੀ ਤੇ ਨਿਰਭਰ ਖੜੀ ਹੈ। ਆ ਤੁਹਾਨੂੰ ਇਹ ਦਿਖਾ ਦਿੰਦੇ ਆ, ਸਾਡੀਆਂ ਤਿੰਨ ਟਰਾਲੀਆਂ ਖੜੀਆਂ। ਹਮੇਸ਼ਾ ਇਹ ਰੌਲਾ ਪਾਉਂਦੇ ਨੇ ਜੀ ਜ਼ਿਮੀਂਦਾਰ ਨਵੀਂ ਗਿੱਲੀ ਵੱਢ ਕੇ ਲਿਆਉਂਦਾ। ਜ਼ਿਮੀਂਦਾਰ ਕੋਲ ਕੋਈ ਮੀਟਰ ਨਹੀਂ ਹੈ, ਕੋਈ ਚੌ ਨੂੰ ਨਹੀਂ ਲਿਆਉਂਦਾ। ਜਦੋਂ ਉਹ ਵੱਢਦੇ ਨੇ, ਉਹ ਆਪਣੇ ਆਈਡੀਏ ਦੇ ਨਾਲ ਉਹ ਉਹਨੂੰ ਪਕਾਉਂਦੇ ਨੇ। ਕਿਸੇ ਦਾ 1 ਪੁਆਇੰਟ, ਕਿਸੇ ਦਾ 2 ਪੁਆਇੰਟ, ਜੇ ਮੌਇਸਚਰ ਵੱਧ ਵੀ ਆ ਗਿਆ। ਇਹ ਗੱਲ ਇਹਨਾਂ ਨੂੰ ਧਿਆਨ ਰੱਖਣਾ ਚਾਹੀਦਾ, ਜਦੋਂ ਟਰਾਲੀ ਲਹਿੰਦੀ ਹੈ, ਪੱਖਾ ਲੱਗਦੀ ਹੈ, ਇੱਕ ਇੱਕ ਡੇਢ ਡੇਢ ਪੁਆਇੰਟ ਤਾਂ ਉਦੋਂ ਉੱਡ ਜਾਂਦਾ। ਸੋ ਇਹ ਸਾਡੀਆਂ ਟਰਾਲੀਆਂ ਖੜੀਆਂ, ਤੁਹਾਨੂੰ ਸਾਰਿਆਂ ਨੂੰ ਕਹਾਂਗੇ, ਬੇਨਤੀ ਕਰਾਂਗੇ, 13 ਮੌਇਸਚਰ ਵਾਲੀਆਂ, 18 ਮੌਇਸਚਰ ਵਾਲੀਆਂ ਟਰਾਲੀਆਂ ਖੜੀਆਂ। ਅਸੀਂ ਐਸਡੀਐਮ ਸਾਹਿਬ ਨੂੰ ਕਿਹਾ ਵੀ ਸਾਡੀਆਂ ਟਰਾਲੀਆਂ ਨੂੰ ਭਰਾਈ ਕਰਾਓ। ਉਹਨਾਂ ਨੇ ਕਿਹਾ ਵੀ ਮੈਨੂੰ ਅੱਜ ਦਾ ਦਿਨ ਦੇ ਦਿਓ, ਮੈਂ ਹੁਣੇ ਡਿਪਟੀ ਕਮਿਸ਼ਨਰ ਨਾਲ ਗੱਲ ਕਰਕੇ ਫਾਈਨਲ ਕਰਦਾ। ਅਸੀਂ ਇਹਨਾਂ ਨੂੰ ਸਿਰਫ ਅੱਜ ਦਾ ਦਿਨ ਇੰਤਜ਼ਾਰ ਕਰਾਂਗੇ। ਜੇ ਇਹ ਸਾਨੂੰ ਕੋਈ ਨਹੀਂ ਹਾਂ ਨਾ ਕਰਦੇ ਤਾਂ ਅਸੀਂ ਕੱਲ੍ਹ ਨੂੰ ਜਿੰਨੀਆਂ ਵੀ ਪਿੰਡਾਂ ਦੇ ਵਿੱਚ ਟਰਾਲੀਆਂ ਭਰੀਆਂ ਖੜੀਆਂ, ਸੰਯੁਕਤ ਕਿਸਾਨ ਮੋਰਚੇ ਦਾ ਅਸੀਂ ਫੈਸਲਾ ਇੰਤਜ਼ਾਰ ਕਰਦੇ ਹਾਂ, ਤਾਂ ਨਹੀਂ ਤਾਂ ਉਹ ਸਾਰੀਆਂ ਮੋਰਿੰਡੇ ਦੇ ਆਲੇ ਦੁਆਲੇ ਲਾ ਕੇ ਸਾਰੇ ਮੋਰਿੰਡੇ ਨੂੰ ਬੰਦ ਕਰ ਦਾਂਗੇ। ਅਸੀਂ ਬੜੀ ਸਾਫ਼ ਇਹ ਗੱਲ ਕਹਿਣੀ ਚਾਹੁੰਦੇ ਹਾਂ ਡਿਪਟੀ ਕਮਿਸ਼ਨਰ ਨੂੰ, ਐਸਡੀਐਮ ਸਾਹਿਬ ਨੂੰ, ਪੰਜਾਬ ਸਰਕਾਰ ਨੂੰ ਵੀ ਜੇ ਹੁਣ ਵੀ ਨਾ ਜਾਗੇ ਤਾਂ ਫਿਰ ਗੱਲ ਤਾਂ ਉਹ ਹੋਣੀ ਹੈ, 100 ਗਠਾ ਵੀ ਖਾ ਲਿਆ ਤਾਂ 100 ਛਿੱਤਰ ਵੀ ਖਾ ਲਿਆ। ਕੋਈ ਇਹ ਕਹਾਣੀ ਨਹੀਂ। ਮੈਂ ਤੁਹਾਨੂੰ ਇੱਕ ਗੱਲ ਸਾਫ਼ ਕਰ ਦਿਆਂ, ਥਰੂ ਆਊਟ ਵਰਲਡ ਸ਼ਾਰਟੇਜ ਹੈ ਅਨਾਜ ਦੀ। 1,80,000 ਮੀਟ੍ਰਿਕ ਟਨ ਦਾ ਇਹਨਾਂ ਦਾ ਟਾਰਗੇਟ ਸੀਗਾ ਪਿਛਲੇ ਸਾਲ ਦਾ। ਜੇ ਇਹਨਾਂ ਨੂੰ ਨਹੀਂ ਸੀ ਲੋੜ ਅਨਾਜ ਦੀ, ਐਤਕੀ ਸੈਂਟਰ ਸਰਕਾਰ ਨੇ 1,85,000 ਮੀਟ੍ਰਿਕ ਟਨ ਦਾ ਟਾਰਗੇਟ ਦਿੱਤਾ ਹੈ। ਜੇ ਸ਼ਾਰਟੇਜ ਸੀ ਫਿਰ ਤਾਂ 75 ਦਾ ਕਰਦੇ, ਜੇ ਇਹਨਾਂ ਨੂੰ ਲੋੜ ਨਹੀਂ ਸੀ, ਇਹਨਾਂ ਨੂੰ ਸਮਝਦੇ ਹੋ ਮੇਰੀ ਗੱਲ, ਫਿਰ ਤਾਂ 75 ਕਰਨਾ ਚਾਹੀਦਾ ਸੀ। ਅਨਾਜ ਦੀ ਬਹੁਤ ਵੱਡੀ ਕਮੀ ਹੈ। ਪੰਜਾਬ ਨੂੰ ਸਜ਼ਾ ਦੇਣੀ ਚਾਹੁੰਦੇ ਆ, ਜਿਹੜੀ ਪਿਛਲੀ ਐਜੀਟੇਸ਼ਨ ਲੜੀ ਹੈ ਉਹਦੀ ਸਜ਼ਾ ਦੇਣੀ ਚਾਹੁੰਦੇ ਆ ਵੀ ਜੇ ਇਹ ਜੀਰੀ ਤੁਸੀਂ ਵੇਚੋਗੇ ਕਿੱਥੇ, ਲਿਜਾਓਗੇ ਕਿੱਥੇ, ਸਾਰਾ ਕੁਝ ਸਾਡੇ ਹੱਥ 'ਚ ਹੈ। ਇਹ ਭੁਲੇਖਾ ਇਹਨਾਂ ਨੂੰ ਵੀ ਇਹ ਜਿਹੜੀ ਪੰਜਾਬ ਸਰਕਾਰ ਸਾਡੀ ਸੱਥਾਂ 'ਚੋਂ ਚੱਲੂ ਪੰਜਾਬ ਸਰਕਾਰ, ਤੁਹਾਡੇ ਮੁਹੱਲਿਆਂ 'ਚੋਂ ਚੱਲੂ ਪੰਜਾਬ ਸਰਕਾਰ, ਆ ਜਲੂਸ ਕੱਢ ਕੇ ਰੱਖਤਾ। ਔਰ ਮੇਰਾ ਖਿਆਲ ਹੈ ਵੀ ਜੇ ਇਹਨਾਂ ਦਾ ਆਹੀ ਹਾਲ ਰਿਹਾ ਤਾਂ ਇਹ ਮਤ ਸੋਚਣ ਵੀ ਅਗਲੀ ਇਲੈਕਸ਼ਨ ਜਿਹੜੀ ਹੈ ਪਿੰਡਾਂ 'ਚ ਜਾ ਕੇ ਵੜ ਜਾਣਗੇ। ਕਿਉਂ ਜੀ, ਬੋਲੋ, ਜਵਾਬ ਦਿਓ।
ਜਿਹੜਾ ਹਾਲਾਤ ਹੈ, ਐਡੀ ਮਾਯੂਸੀ ਦਾ ਆਲਮ ਹੈ। ਅੱਜ ਮਜ਼ਦੂਰ ਵੀ ਮਾਯੂਸ ਹੈ, ਆੜ੍ਹਤੀ ਵੀ ਮਾਯੂਸ ਹੈ, ਸ਼ੈਲਰ ਵਾਲਾ ਵੀ ਮਾਯੂਸ ਹੈ। ਜਿਹੜਾ ਆ ਭਾਈਚਾਰਾ ਖੜਾ, ਇਹ ਤਾਂ ਸਾਰੇ ਹੀ ਵਿਚਾਰਾ ਬਰਬਾਦੀ ਦੇ ਕੰਢੇ ਖੜਾ ਹੈ। ਕਿਸੇ ਨੇ ਅਗਲੀ ਫਸਲ ਬੀਜਣੀ ਹੈ, ਕਿਸੇ ਨੇ ਬਰਸੀਨ ਬੀਜਣਾ ਹੈ, ਕਿਸੇ ਨੇ ਆਲੂ ਬੀਜਣੇ ਹੈ, ਡੀਏਪੀ ਹੈ, ਉਹਦੇ ਹਾਹਾਕਾਰ ਮਚੀ ਵੀ ਹੈ, ਜੀਰੀ ਦੀ ਹੈ, ਉਹਦੀ ਹਾਹਾਕਾਰ ਮਚੀ ਵੀ ਹੈ। ਫਿਰ ਇਹ ਪੰਜਾਬ ਸਰਕਾਰ ਹੈ ਕਿੱਥੇ? ਸੋ ਅਸੀਂ ਅੱਜ ਇੱਕ ਇਹਨਾਂ ਨੂੰ ਕਹਿ ਕੇ ਚੱਲੇ ਹਾਂ, ਜਿਹੜਾ ਵੀ ਕੋਈ ਪ੍ਰੋਗਰਾਮ ਸਾਨੂੰ ਸ਼ਾਮ ਤੱਕ ਆਉਂਦਾ ਫੈਸਲਾ, ਅਸੀਂ ਉਹਦੇ ਉੱਤੇ ਸਾਰੀ ਦ੍ਰਿੜਤਾ ਨਾਲ ਉਹਨੂੰ ਅਸੀਂ ਲਾਗੂ ਕਰਾਂਗੇ। ਔਰ ਅਸੀਂ ਜਿਹੜੀ ਅਗਲੀ ਵਾਰ ਇਕੱਠੇ ਹੋਏਗੇ, ਪਰ ਉਹ ਇਹ ਮਤ ਸਮਝਣ, ਉਹ ਟਰਾਲੀਆਂ ਤੁਲ ਕੇ ਹੀ ਅਸੀਂ ਇੱਥੋਂ ਜਾਵਾਂਗੇ, ਭਾਵੇਂ ਸਾਨੂੰ ਇੱਥੇ ਫਿਰ ਬਿਸਤਰੇ ਨਾਲ ਲਿਆਉਣੇ ਪੈਣ, ਭਾਵੇਂ ਸੜਕਾਂ ਰੋਕਣੀਆਂ ਪੈਣ, ਭਾਵੇਂ ਰੇਲਾਂ ਰੋਕਣੀਆਂ ਪੈਣ, ਉਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਊ। ਪ੍ਰਧਾਨ ਜੀ ਕੁਝ ਕਹਿਣਾ ਚਾਹੁੰਦੇ ਨੇ, ਮੈਂ ਸਰ ਰਣਧੀਰ ਸਿੰਘ ਚੱਕਰ ਨੂੰ ਬੇਨਤੀ ਕਰਾਂਗਾ ਇਹ ਵੀ।
ਬੜਾ ਪਿੱਛੇ ਤੇ ਰੌਲਾ ਪਾਇਆ ਕਿ 1 ਅਕਤੂਬਰ ਨੂੰ ਜਿਹੜੀ ਖਰੀਦ ਹੈ ਜੀਰੀ ਦੀ, ਉਹ ਬਿਲਕੁਲ ਸ਼ੁਰੂ ਹੋ ਜਾਏਗੀ, ਪਰੰਤੂ 1 ਅਕਤੂਬਰ ਤੱਕ ਤਾਂ ਕੀ, 3 ਅਕਤੂਬਰ ਤੱਕ ਤਾਂ ਮੰਡੀਆਂ ਦੀ ਕੋਈ ਸਫਾਈ ਵੀ ਨਹੀਂ ਹੋਈ। ਆ ਕੱਲ੍ਹ ਥੋੜ੍ਹੀ ਜਿਹੀ ਸਾਡੇ ਐਕਸ਼ਨ ਨੂੰ ਕਰਕੇ ਐਸਡੀਐਮ ਸਾਹਿਬ ਨੇ ਸਫਾਈ ਕਰਾਈ ਹੈ, ਪਰੰਤੂ ਸਰਕਾਰ ਵੱਲੋਂ ਜਿਹੜਾ ਗੋਡਾਊਨ ਭਰੇ ਪਏ ਹੈ, ਭਾਰਤ ਸਰਕਾਰ ਨਾਲ ਜੋ ਤਾਲਮੇਲ ਕਰਨਾ ਚਾਹੀਦਾ ਸੀ, ਉਹ ਬਿਲਕੁਲ ਤਾਲਮੇਲ ਨਹੀਂ ਕੀਤਾ। ਇਹਦੇ ਵਿੱਚ ਸਾਡਾ ਜਿਹੜਾ ਐਗਰੀਕਲਚਰ ਮਿਨਿਸਟਰ ਹੈ, ਫੂਡ ਮਿਨਿਸਟਰ ਹੈ, ਉਹ ਬਿਲਕੁਲ ਫੇਲ ਹੋਏ ਨੇ ਤੇ ਭਾਰਤ ਸਰਕਾਰ ਦਾ ਜਿਹੜਾ ਇੰਟਰਸਟ ਉਹ ਬਿਲਕੁਲ ਨਹੀਂ, ਕਿਉਂਕਿ ਜਿਹੜੇ ਚੌਲ ਬਾਹਰ ਨੂੰ ਜਾਂਦੇ ਸੀ, ਉਹ ਭਾਰਤ ਸਰਕਾਰ ਨੇ ਰੋਕ ਕੇ ਜਿਹੜਾ ਵਪਾਰੀਆਂ ਦਾ ਧੰਦਾ ਸੀ ਉਹਨੂੰ ਵੀ ਨਸ਼ਟ ਕੀਤਾ ਤੇ ਜ਼ਿਮੀਂਦਾਰਾਂ ਦਾ ਕਰਨਾ। ਤੇ ਇਹਨਾਂ ਸ਼ਬਦਾਂ ਦੇ ਨਾਲੇ ਮੈਂ ਆਈ ਸੰਗਤ ਦਾ ਸਾਰਿਆਂ ਦਾ ਧੰਨਵਾਦ ਕਰਦਾ। ਬੋਲੋ ਫਤਿਹ, ਵਾਹਿਗੁਰੂ ਜੀ।